ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜ ਦਸ਼ਮਲਵ ਦੋ ਅਭਿਆਸ ਤੇ ਪਹੁੰਚ ਗਏ। ਇਹ ਕਰੰਸੀ ਵਾਲਾ ਟੌਪਿਕ ਚੱਲਦਾ ਪਿਆ ਬੇਟਾ। ਤਾਂ ਹੁਣ ਰੁਪਈਆਂ ਨੂੰ ਤੇ ਪੈਸਿਆਂ ਨੂੰ ਆਪਸ ਦੇ ਵਿੱਚ ਜੋੜਨਾ ਕਿਵੇਂ ਆ, ਉਹ ਸਵਾਲ ਆ ਗਏ ਬੇਟਾ। ਸਿੰਪਲ ਬੇਟਾ, ਜਿਵੇਂ ਆਪਾਂ ਜੋੜਦੇ ਸਵਾਲ ਕਰਦੇ ਸੀ ਉਸੇ ਤਰ੍ਹਾਂ ਹੀ ਜੋੜਨਾ ਸ਼ੁਰੂ ਕਰਨਾ। ਇੱਧਰ ਇਕਾਈ ਵਾਲੇ ਸਥਾਨ ਤੋਂ ਅਸੀਂ ਜੋੜਨਾ ਸ਼ੁਰੂ ਕਰਨਾ। ਤਾਂ ਆ ਪਹਿਲਾ ਸਵਾਲ ਕਰਦੇ ਹਾਂ। ਜ਼ੀਰੋ ਤੇ ਜ਼ੀਰੋ ਬੇਟਾ ਜ਼ੀਰੋ ਹੋ ਗਏ, ਜ਼ੀਰੋ ਜਮ੍ਹਾਂ ਜ਼ੀਰੋ ਜ਼ੀਰੋ, ਪੰਜ ਜਮ੍ਹਾਂ ਚਾਰ ਬੇਟਾ ਨੌ ਹੋ ਗਏ। ਉਹਦੇ ਤੋਂ ਬਾਅਦ 'ਚ ਬੇਟਾ ਡੈਸੀਮਲ ਦਾ ਡੈਸੀਮਲ ਲਾ ਦੇਣਾ ਅਸੀਂ ਇੱਥੇ। ਉਦੋਂ ਬਾਅਦ 'ਚ ਤਿੰਨ ਤੇ ਦੋ ਪੰਜ, ਠੀਕ ਹੈ ਬੇਟਾ, ਚਾਰ ਤੇ ਦੋ ਛੇ, ਦੋ ਤੇ ਇੱਕ ਤਿੰਨ, ਇੱਕ ਤੇ ਇੱਕ ਦੋ। ਇਹ ਬਣ ਗਿਆ ਦੋ ਹਜ਼ਾਰ ਤਿੰਨ ਸੌ ਪੈਂਹਠ ਰੁਪਈਏ ਨੱਬੇ ਪੈਸੇ, ਠੀਕ ਹੈ। ਤਾਂ ਪੁਆਇੰਟ ਨੱਬੇ, ਇਹਨੂੰ ਅਸੀਂ ਰੁਪੀਜ਼ ਵੀਹ ਲਿਖ ਸਕਦੇ ਹਾਂ। ਉੱਤਰ ਆ ਗਿਆ ਸਾਡੇ ਕੋਲੇ ਦੋ ਹਜ਼ਾਰ ਤਿੰਨ ਸੌ ਪੈਂਹਠ ਪੁਆਇੰਟ ਨੱਬੇ ਰੁਪਈਏ। ਨੈਕਸਟ ਬੇਟਾ, ਉਸੇ ਤਰ੍ਹਾਂ ਹੀ ਜੋੜ ਦੇ ਸਵਾਲ ਹੀ ਆ, ਹੋਰ ਕੁਝ ਵੀ ਇਹਦੇ ਵਿੱਚ ਨਵੀਂ ਚੀਜ਼ ਨਹੀਂ ਹੈਗੀ। ਅੱਠ ਦੇ ਅੱਠ ਬੇਟਾ, ਅੱਠ ਤੇ ਜ਼ੀਰੋ ਅੱਠ, ਪੰਜ ਤੇ ਛੇ ਗਿਆਰਾਂ। ਹੁਣ ਬੇਟਾ ਇੱਕ ਹਾਸਲ ਡੈਸੀਮਲ ਦੇ ਇੱਧਰ ਚੱਲ ਜੂਗਾ, ਡੈਸੀਮਲ ਇੱਥੇ ਹੀ ਆ ਜਾਣਾ ਆਪਣੀ ਜਗ੍ਹਾ ਤੇ। ਇੱਕ ਤੇ ਦੋ ਤਿੰਨ ਤੇ ਨੌ ਬਾਰਾਂ, ਇੱਕ ਹਾਸਲ ਆ ਗਿਆ, ਇਹ ਇੱਧਰ ਚਲਾ ਗਿਆ। ਇੱਕ ਇੱਕ ਦੋ ਤੇ ਸੱਤ ਨੌ, ਚਾਰ ਤੇ ਦੋ ਛੇ, ਦੋ ਤੇ ਤਿੰਨ ਪੰਜ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਇਹਨੂੰ ਪੜ੍ਹਨਾ ਬੇਟਾ, ਤਿੰਨ ਬਾਅਦ ਕੌਮਾ, ਡੈਸੀਮਲ ਤੋਂ ਇੱਧਰਲੇ ਪਾਸੇ ਤਿੰਨ ਤੋਂ ਬਾਅਦ ਕੌਮਾ ਜਦੋਂ ਲਾਉਂਦੇ, ਪੰਜ ਹਜ਼ਾਰ ਛੇ ਸੌ ਬਾਨਵੇਂ ਪੁਆਇੰਟ ਅਠਾਰਾਂ ਰੁਪਈਏ, ਠੀਕ ਹੈ ਬੇਟਾ। ਨੈਕਸਟ ਅਗਲਾ ਸਵਾਲ ਬੇਟਾ, ਫੇਰ ਉਸੇ ਤਰ੍ਹਾਂ ਹੀ ਧਿਆਨ ਰੱਖਣਾ। ਦੋ ਤੇ ਚਾਰ ਛੇ, ਸੱਤ ਤੇ ਦੋ ਨੌ, ਡੈਸੀਮਲ ਦਾ ਡੈਸੀਮਲ ਆ ਗਿਆ। ਅੱਠ ਤੇ ਦੋ ਦਸ, ਹਾਸਲ ਇੱਕ ਆ ਗਿਆ। ਇੱਕ ਤੇ ਸੱਤ ਅੱਠ ਤੇ ਤਿੰਨ ਗਿਆਰਾਂ, ਹਾਸਲ ਫੇਰ ਬੇਟਾ ਇੱਕ ਆ ਗਿਆ। ਇੱਕ ਤੇ ਦੋ ਤਿੰਨ ਤੇ ਇੱਕ ਚਾਰ, ਹੁਣ ਕੋਈ ਹਾਸਲ ਨਹੀਂ। ਪੰਜ ਤੇ ਚਾਰ ਨੌ। ਤਾਂ ਬੇਟਾ ਇਹਨੂੰ ਜਦੋਂ ਪੜ੍ਹਦੇ ਨੌ ਹਜ਼ਾਰ ਚਾਰ ਸੌ ਦਸ ਪੁਆਇੰਟ ਛਿਆਨਵੇਂ ਰੁਪਏ ਦਾ ਆਪਾਂ ਉੱਤਰ ਲਿਖ ਦੇਣਾ, ਠੀਕ ਹੈ ਬੇਟਾ। ਫੇਰ ਬੇਟਾ ਆਪਾਂ ਡੀ ਸਵਾਲ ਕਰਦੇ ਹਾਂ ਇਹਦਾ। ਡੀ ਸਵਾਲ ਦੇਖੋ ਧਿਆਨ ਦੇ ਨਾਲ। ਛੇ ਤੇ ਚਾਰ ਦਸ, ਇੱਕ ਹਾਸਲ ਆ ਗਿਆ। ਇੱਕ ਤੇ ਪੰਜ ਛੇ ਤੇ ਸੱਤ ਤੇਰਾਂ, ਇੱਥੇ ਡੈਸੀਮਲ ਦੇ ਥੱਲੇ ਡੈਸੀਮਲ ਲਿਖ ਦੇਣਾ, ਹਾਸਲ ਇੱਥੇ ਆ ਗਿਆ। ਇੱਕ ਤੇ ਚਾਰ ਪੰਜ ਤੇ ਛੇ ਗਿਆਰਾਂ, ਇੱਕ ਹਾਸਲ ਆ ਗਿਆ। ਫਿਰ ਇੱਕ ਤੇ ਦੋ ਤਿੰਨ ਤੇ ਇੱਕ ਚਾਰ, ਤਾਂ ਚਾਰ ਤੇ ਤਿੰਨ ਸੱਤ, ਤਿੰਨ ਤੇ ਦੋ ਪੰਜ, ਠੀਕ ਹੈ ਬੇਟਾ। ਤਾਂ ਇਹ ਆ ਗਿਆ ਪੰਜ ਹਜ਼ਾਰ ਸੱਤ ਸੌ ਇਕਿਆਲੀ ਪੁਆਇੰਟ ਤੀਹ, ਪੰਜ ਹਜ਼ਾਰ ਸੱਤ ਸੌ ਇੱਕ ਇਕਤਾਲੀ ਆ ਬੇਟਾ ਸੱਤ ਆਇਆ, ਠੀਕ ਹੈ, ਸੱਤ ਸੌ ਇਕਤਾਲੀ ਪੁਆਇੰਟ ਤੀਹ ਰੁਪਈਏ ਉੱਤਰ ਆ ਗਿਆ, ਠੀਕ ਹੈ ਬੇਟਾ। ਨੈਕਸਟ ਬੇਟਾ, ਆਹ ਰੁਪਈਏ ਸਿੱਧੇ ਹੀ ਜੁੜ ਜਾਣੇ, ਇੱਥੇ ਡੈਸੀਮਲ ਹੈ ਹੀ ਨਹੀਂ। ਅੱਠ ਦੇ ਅੱਠ, ਚਾਰ ਤੇ ਦੋ ਛੇ, ਚਾਰ ਤੇ ਦੋ ਛੇ, ਚਾਰ ਤੇ ਤਿੰਨ ਸੱਤ, ਸੱਤ ਹਜ਼ਾਰ ਛੇ ਸੌ ਅਠਾਹਠ ਰੁਪਈਏ ਰੁਪਏ ਆ ਗਏ, ਠੀਕ ਹੈ ਬੇਟਾ। ਇਹਨੂੰ ਬੇਟਾ ਫੇਰ ਆਪਾਂ ਉਸੇ ਤਰ੍ਹਾਂ ਹੀ ਜ਼ੀਰੋ ਤੇ ਅੱਠ ਅੱਠ ਬੇਟਾ। ਅੱਛਾ ਬੇਟਾ, ਇਹ ਘਟਾਓ ਦਾ ਸਵਾਲ ਆ ਗਿਆ, ਪਹਿਲਾਂ ਜੋੜ ਸੀਗੇ, ਹੁਣ ਬੇਟਾ ਜ਼ੀਰੋ ਜ਼ੀਰੋ ਚੋਂ ਅੱਠ ਨਹੀਂ ਜਾਂਦੇ, ਜ਼ੀਰੋ ਇੱਥੋਂ ਹਾਸਲ ਲਊਗੀ, ਦਸ ਬਣ ਗਏ, ਦਸਾਂ ਚੋਂ ਅੱਠ ਗਏ ਦੋ ਆ ਗਏ, ਠੀਕ ਹੈ ਬੇਟਾ। ਨੈਕਸਟ ਬੇਟਾ, ਇੱਥੇ ਤਿੰਨ ਰਹਿ ਗਏ, ਤਿੰਨਾਂ ਚੋਂ ਇੱਕ ਗਏ ਦੋ, ਡੈਸੀਮਲ ਦੀ ਜਗ੍ਹਾ ਤੇ ਡੈਸੀਮਲ ਆ ਗਿਆ, ਨੌਆਂ ਚੋਂ ਦੋ ਗਏ ਸੱਤ, ਠੀਕ ਹੈ ਬੇਟਾ। ਫਿਰ ਅੱਠਾਂ ਚੋਂ ਚਾਰ ਗਏ ਚਾਰ, ਠੀਕ ਹੈ ਬੇਟਾ। ਚਾਰਾਂ ਚੋਂ ਦੋ ਗਏ ਦੋ, ਪੰਜਾਂ ਚੋਂ ਦੋ ਗਏ ਤਿੰਨ, ਇਹ ਆ ਗਿਆ ਤਿੰਨ ਹਜ਼ਾਰ ਦੋ ਸੌ ਸੰਤਾਲੀ ਪੁਆਇੰਟ ਬਾਈ ਰੁਪਏ, ਠੀਕ ਹੈ। ਆਰ ਐਸ ਲਿਖ ਦਿੰਦੇ ਅਸੀਂ ਜਾਂ ਰੁਪਏ ਪੰਜਾਬੀ 'ਚ ਲਿਖ ਦਿਓ, ਇੱਕੋ ਹੀ ਗੱਲ ਹੈਗੀ ਆ। ਸੋ ਬੇਟਾ, ਇਹ ਸੀਗਾ ਇਹਦਾ ਸਵਾਲ ਨੰਬਰ ਐਫ। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।